ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲੇ ਮੈਂ ਸਾਰੀ ਸੰਗਤ ਨੂੰ ਇਹ ਗੱਲ ਉਨ੍ਹਾਂ ਦੀ ਬੇਨਤੀ ਕਰਦਾ ਹਾਂ ਕਿ ਅੱਜ ਹਰਾਨ ਲੋਹਰ ਖਿਲਾਵੇ ਚਿੱਤਬਾਈ ਬਜਾ ਰਹੇ ਹਨ ਆਨ ਉਸਤੇ ਹਰਿਆਣਾ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਅਮਰਜੈਂਸੀ ਮੀਟਿੰਗ ਲਈ ਜਿਹਦੇ ਵਿੱਚ ਸਾਡੇ ਕੈਸਰਤੂ ਜ세 ਦਾ ਪ੍ਰਦੇਵ ਸਿੰਘ ਜੀ ਖਾਲਸਾ ਪ੍ਰਨਮ ਸਿੰਘ ਜੀ ਲਾਡੀ ਜਿਹੜੇ ਹਰਤੇ ਜਿਲੋਕਿੰਡੂ ਮੈਂਬਰ ਬਣੇ ਜਿਸ ਤੇ ਹਰਕਾ ਰੇਸ਼ਮ ਕੋ ਮੈਂਬਰ ਬਣੇ ਅਤੇ ਆਪਣਾ ਇੰਦਰਜੀਤ ਸਿੰਘ ਜਿਹੜੇ ਬਾਪਸ ਤੋਂ ਪਹਿਲੇ ਵਾਰ ਤੋਂ ਮੈਂਬਰ ਬਣੇ ਸਰਦਾਰ ਕੁਲਿੰਦਰ ਸਿੰਘ ਪਿੰਡ ਜਿਹੜੇ ਕਚਨ ਕੋ ਮੈਂਬਰ ਬਣੇ ਅਤੇ ਮੈਂ ਅਸੰਧ ਹਰਕੇ ਨੂੰ ਮੈਂਬਰ ਸੁਣਿਆ ਗਿਆ ਸਰਦਾਰ ਮੇਜਰ ਸਿੰਘ ਪੁਰਾਤੋਂ ਜਿਹੜੇ ਹਰਿਆਣਾ ਕਮੇਟੀ ਦੇ ਮੈਂਬਰ ਸੁਣੇਗੇ ਛੱਡੇ ਨਾਲ ਕੋ ਦੀਪ ਸਿੰਘ ਜੀ ਖਬੂ ਅਗੂ ਸਾਹ ਖੜੇ ਨੇ ਇਹ ਰੋੜੀ ਹਰਕੇ ਤੋਂ ਜਿਹੜੇ ਸਰਦਾਰ ਕਨੈਲ ਸਿੰਘ ਜੀ ਨਿਮਰਬਾਦ ਇਹ ਹਰਕਾ ਜੀਤੋਂ ਮੈਂਬਰ ਜੁੜੇਗੇ ਅਸੀਂ ਸਾਰੇ ਨਿਯੰਤਰਣਾਂ ਨੇ ਇਹ ਸਾਰੇ ਅਮਰਜੈਂਸੀ ਮੀਟਿੰਗ ਵਾਕੇ ਫੈਸਲਾ ਕੀਤਾ ਹੈ ਕਿ ਜੋ ਵੀ ਸਾਡੇ ਪੰਜਾਬ ਬਾਰੇ ਅੱਜ ਜੋ ਭੀੜ ਬਣੀ ਹੋਈ ਹੈ ਤੇ ਟ੍ਰੈਕਟਿਵ ਪਤਾਰੇ ਨਾਲ ਜੋ ਬਲੱਡ ਵਾਲੀ ਮਾਰ ਕਰ ਰਹੀ ਹੈ ਪਾਣੀ ਮਾਰ ਕਰ ਰਹੀ ਹੈ ਉਹਦੇ ਵਾਸਤੇ ਹਰਿਆਣਾ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਪੰਜਾਬ ਦੇ ਨਾਲ ਖੜੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੀ ਦੇ ਸਹਾਤਾ ਕਰੀਏ ਉਸ ਤੋਂ ਵੀ ਨਾਲ ਉਹਨਾਂ ਦੇ ਕੰਦੇ ਨਾਲ ਕੰਦਾ ਬਲਾ ਕੇ ਹਰਿਆਣਾ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਪ੍ਰਮਾਣ ਦੀ ਸਹਾਇਤਾ ਕਰੇਗੀ ਜਿਵੇਂ ਦੀ ਉਹਨਾਂ ਨੂੰ ਜੇ ਇਹ ਰਾਸ਼ਨ ਦੀ ਲੋੜ ਹੈ ਤੇ ਪਕਾ ਕੇ ਸਬਜ਼ੀਆਂ ਤੇ ਰਾਸ਼ਨ ਅਸੀਂ ਭੇਜ ਵੀ ਰਹੇ ਹਾਂ ਕੱਲ ਵੀ ਹਮ ਜੀ ਆਪਣਾ ਸਾਫ ਤੋਂ ਰਾਸ਼ਨ ਭੇਜਿਆ ਹੈ ਕੱਲ ਨੂੰ ਸਵੇਰੇ ਗੁਰਦਾਸ ਜੀ ਦੇ ਕੋਲ ਜਾਏਗਾ ਪਰਸੋਂ ਸਾਡੇ ਇਹ ਰੋੜੀ ਤੋਂ ਹੀ ਜਾਏਗਾ ਅਸਾਂ ਸਾਰੇ ਗੁਰੂ ਘਰਾਂ ਦੇ ਵਿੱਚ ਬੈਨਰ ਲਾ ਦਿੱਤੇ ਨੇ ਕਿ 6ਵੀਂ ਪਾਤਸ਼ਾਹੀ ਕੁਛੇਤਰਾ ਦੇ ਵਿੱਚ ਤੋਤਾ ਗ੍ਰਾਸ਼ਿੰਗ ਤੇਜਾ ਜਾਈ ਤਾਂ ਕਿ ਅਸੀਂ ਉਸ ਪਰਵਾਹ ਦੇ ਦੁੱਖ ਦੀ ਭੜੀ ਕਰੀ ਗੇਚ ਉਹਨਾਂ ਦੀ ਅਮਦਾਰ ਕਰ ਸਕੀਏ ਅਸੀਂ ਉਹਨਾਂ ਦੇ ਰਣ ਹੌਸਲਾ ਵੀ ਦੇਨੇ ਆ ਕਿ ਅੱਜ ਇਸ ਮੌਕੇ ਤੇ ਹਰਿਆਣਾ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਲੈ ਨਾਲ ਜਿਹੜੀ ਹੈ ਪਾਣੀ ਤੋਂ ਨੂੰ ਜੁਆਇੰਟ ਦੀ ਜੋੜ ਹੋਵੇ ਪਾਣੀ ਤੋਂ ਕੱਪੜਿਆਂ ਦੀ ਜੋੜ ਹੋਵੇ ਪਾਣੀ ਤੋਂ ਪੱਕੇ ਅਨਾਜ ਦੀ ਜੋੜ ਹੋਵੇ ਤੇ ਜੇ ਜਗ੍ਹਾ ਵੀ ਤੁਹਾਨੂੰ ਚਾਹੀਦੀ ਜੇਗਾ ਤੁਹਾਨੂੰ ਤੇ ਤੁਸੀਂ ਆਪਣੀਆਂ ਗੱਡੀਆਂ ਤੇਸ ਕੇ ਬਾਹਰ ਚੇਰਮੈਨ ਚੋ ਪਾਣੀ ਤੇ ਸੱਸੀ ਗੋਲ